ਉੱਥੇ ਫਾਇਰ ਕਰਾਂਗੇ ਤਾਂ ਉਹ ਜਿਹੜਾ ਤੁਸੀਂ ਬਲੈਕ ਡਾਟ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਸੈਂਟਰ ਦੇ ਵਿੱਚ, ਉਹ ਅੱਗੇ ਸਬ ਡਿਵਾਈਡਡ ਹੈ ਇਸ ਤਰੀਕੇ ਦੇ ਨਾਲ। ਉਹ ਇੱਥੋਂ ਦੂਰੋਂ ਨਹੀਂ ਨਜ਼ਰ ਆ ਰਿਹਾ, ਲੇਕਿਨ ਉਹ ਜਦੋਂ ਆਪਾਂ ਫਾਇਰ ਕਰਦੇ ਹਾਂ ਤਾਂ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਇਹ ਸੈਂਟਰ ਵਾਲਾ ਡਾਟ ਹੈ, ਇਹਦੇ ਵਿੱਚ ਮਾਰ।
DIG ਇੰਦਰਪ੍ਰੀਤ ਸਿੰਘ ਨੇ, ਜਿਹੜੇ ਇਸ ਗੇਮ ਦੇ ਪਲੇਅਰ ਵੀ ਰਹੇ ਨੇ, ਤੇ ਅੱਜ ਇਹਨਾਂ ਦੇ ਕੋਲੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਇਹ ਸ਼ੂਟਿੰਗ ਕੀ, ਜਿਹੜੀ ਸ਼ੂਟਿੰਗ ਅਸੀਂ ਕਰਦੇ ਹਾਂ ਜਾਂ ਫਿਰ ਜਿਹੜੀਆਂ ਗੰਨਾਂ ਨਾਲ ਕਰਦੇ ਹਾਂ, ਇਹ ਉਹ ਹੁੰਦੀ ਹੈ ਕਿ ਜਾਂ ਫਿਰ ਇਹ ਉਹਨਾਂ ਨਾਲੋਂ ਵੱਖਰੀ ਹੁੰਦੀ ਹੈ ਸਰ?
ਸ਼ੂਟਿੰਗ, ਮੈਂ ਥੋੜ੍ਹਾ ਜਿਹਾ ਪਹਿਲਾਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹਾਂਗਾ। ਸ਼ੂਟਿੰਗ ਔਰ ਫਾਇਰਿੰਗ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਹੈ। ਇਹ ਜਿਹੜੀ ਸ਼ੂਟਿੰਗ ਜਿਹਨੂੰ ਆਪਾਂ ਕਹਿੰਦੇ ਆ, ਉਹ ਇਹਨਾਂ ਏਅਰ ਪਿਸਟਲਸ ਨਾਲ ਜਾਂ ਏਅਰ ਰਾਈਫਲਸ ਨਾਲ ਹੁੰਦੀ ਹੈ, ਜਿਹਦਾ ਇਹ ਛੋਟਾ ਛਰਰਾ ਇਹਦਾ ਐਮੂਨੀਸ਼ਨ ਹੈ।
ਓਕੇ, ਤੇ ਇੱਕ ਇਹ ਸਮਝਾਓ ਕਿ ਇਹ ਸਾਰੇ ਜਿਹੜੇ ਪੁਆਇੰਟਸ ਬਣੇ ਹੋਏ ਆ ਸਕਰੀਨ ਦੇ ਵਿੱਚ, ਇਹ ਕੀ ਨੇ ਤੇ ਇਹਦੇ ਸੈਂਟਰ ਪੁਆਇੰਟ ਦੇ ਵਿੱਚ ਮਾਰਨ ਨਾਲ ਕਿੰਨੇ ਨੰਬਰ ਮਿਲਦੇ ਨੇ, ਜੇ ਬਾਹਰ ਵੱਜਦਾ ਉਹਦੇ ਨਾਲ ਕਿੰਨੇ ਨੰਬਰ ਮਿਲਦੇ ਨੇ?
ਇਹਦੇ ਵਿੱਚ ਇਹ ਜਿਹੜੀ ਸਕਰੀਨ ਲੱਗੀ ਹੋਈ ਹੈ, ਇਹ ਉਹਦੇ ਨਾਲ ਲਿੰਕਡ ਹੈ ਟਾਰਗੇਟ ਦੇ ਨਾਲ। ਜਦੋਂ ਆਪਾਂ ਉੱਥੇ ਫਾਇਰ ਕਰਾਂਗੇ ਤਾਂ ਉਹ ਜਿਹੜਾ ਤੁਸੀਂ ਬਲੈਕ ਡਾਟ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਸੈਂਟਰ ਦੇ ਵਿੱਚ, ਉਹ ਅੱਗੇ ਸਬ ਡਿਵਾਈਡਡ ਹੈ ਇਸ ਤਰੀਕੇ ਦੇ ਨਾਲ। ਉਹ ਇੱਥੋਂ ਦੂਰੋਂ ਨਹੀਂ ਨਜ਼ਰ ਆ ਰਿਹਾ, ਲੇਕਿਨ ਉਹ ਜਦੋਂ ਆਪਾਂ ਫਾਇਰ ਕਰਦੇ ਹਾਂ ਤਾਂ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਇਹ ਸੈਂਟਰ ਵਾਲਾ ਡਾਟ ਹੈ, ਇਹਦੇ ਵਿੱਚ ਮਾਰਨ। ਸ਼ੂਟਰ ਦੀ ਅੱਖ, ਇਹਦੇ ਵਿੱਚ ਅਗਰ ਤੁਸੀਂ ਦੇਖੋਗੇ ਤਾਂ ਇਹ ਬੈਕ ਸਾਈਡ you ਦਿਖ ਰਿਹਾ ਤੁਹਾਨੂੰ, ਠੀਕ, back side U, front side ਤੇ ਟਾਰਗੇਟ, ਇਹ ਚਾਰ ਚੀਜ਼ਾਂ ਨੇ ਟੋਟਲ।
ਜੀ ਜੀ ਜੀ,
ਫਾਇਰਰ ਦੀ ਅੱਖ, back side U, front sight ਔਰ ਟਾਰਗੇਟ।
ਜੀ।
ਜਦੋਂ ਇਹ ਚਾਰੋਂ ਇੱਕ ਲਾਈਨ ਦੇ ਵਿੱਚ ਨੇ ਤਾਂ ਉਹਨੂੰ ਆਪਾਂ ਕਹਿੰਦੇ ਆ ਸਾਈਟ ਪਿਕਚਰ। ਇਹ ਵੈਪਨਸ ਨੇ, ਮਤਲਬ ਜਿਹੜੇ ਆਹ ਏਅਰ ਵੈਪਨਸ ਨੇ, ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਸਾਹ ਨਾਲ। ਤੁਸੀਂ ਖੁਦ ਦੇਖੋ, ਅਗਰ ਮੰਨ ਲਓ ਹੁਣ ਆਹ ਇੱਥੇ ਪਿਆ ਔਰ ਮੰਨ ਲਓ ਨੱਪਣ ਲੱਗੇ, ਅਗਰ ਮੈਂ ਸਾਹ ਲੈ ਲਿਆ ਤਾਂ ਹਲਕਾ ਜਿਹਾ ਹਿਲ ਗਿਆ, ਇੰਨਾ ਕੁ ਵੀ ਹਿਲ ਗਿਆ ਤਾਂ ਉਹ ਬਾਹਰ ਹੋ ਜਾਣਾ।
ਤੁਹਾਡੀ ਪ੍ਰੈਕਟਿਸ ਨਹੀਂ, ਉਹ ਮੈਂ ਅੱਗੇ ਦੇਖ ਰਿਹਾ ਵੀ ਤੁਹਾਡੇ ਕੋਲ ਹਿੱਲ ਵੀ ਰਹੀ ਹੈ, ਕਿਉਂਕਿ ਇਹ ਤਾਂ ਪ੍ਰੈਕਟਿਸ ਗੇਮ ਹੈ ਸਾਰੀ।
ਜੀ, ਡੈਫੀਨੇਟਲੀ ਜੀ, ਡੈਫੀਨੇਟਲੀ
ਹਾਂ, ਇਹ ਜਿਹੜਾ ਰਾਈਫਲ ਦੇ ਨਾਲ ਚਲਾਉਣਾ, ਇਹ ਉਹਦੀ ਜਿਹੜੀ ਡਰੈਸ ਹੈਗੀ ਆ।
ਜੀ। ਇਹ ਸੂਟ ਹੈ ਜੀ ਉਹਦਾ ਸ਼ੂਟਿੰਗ ਵਾਸਤੇ।
ਓਕੇ,
ਇਹਦਾ ਪਰਪਸ ਇਹ ਹੁੰਦਾ ਵੀ ਬਾਡੀ ਤੁਹਾਡੀ ਅਨਨੈਸੈਸਰੀ ਮੂਵਮੈਂਟ ਬਾਡੀ ਦੇ ਨਾ ਹੋਵੇ।
ਠੀਕ। ਓਲੰਪਿਕਸ ਦੇ ਵਿੱਚ Manu Bhakar ਦੇ ਮੈਡਲ ਆਉਣ ਤੋਂ ਬਾਅਦ ਸ਼ੂਟਿੰਗ ਬਹੁਤ ਚਰਚਾ ਦੇ ਵਿੱਚ ਚੱਲ ਰਹੀ ਹੈ। ਅੱਜ ਅਸੀਂ ਜਲੰਧਰ ਦੇ PAP ਦੇ ਵਿੱਚ ਸ਼ੂਟਿੰਗ ਰੇਂਜ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਅੱਜ ਦੱਸਾਂਗੇ ਕਿ ਇਹ ਸ਼ੂਟਿੰਗ ਰੇਂਜ ਹੁੰਦੀ ਕਿਵੇਂ ਆ, ਇਹਨੂੰ ਕਿਵੇਂ ਅਸੀਂ ਖੇਡ ਸਕਦੇ ਹਾਂ, ਕਿਵੇਂ ਸਿੱਖ ਸਕਦੇ ਹਾਂ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ DIG ਇੰਦਰਪ੍ਰੀਤ ਸਿੰਘ ਨੇ, ਜਿਹੜੇ ਇਸ ਗੇਮ ਦੇ ਪਲੇਅਰ ਵੀ ਰਹੇ ਨੇ, ਤੇ ਅੱਜ ਇਹਨਾਂ ਦੇ ਕੋਲੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਇਹ ਸ਼ੂਟਿੰਗ ਕੀ, ਜਿਹੜੀ ਸ਼ੂਟਿੰਗ ਅਸੀਂ ਕਰਦੇ ਹਾਂ ਜਾਂ ਫਿਰ ਜਿਹੜੀਆਂ ਗੰਨਾਂ ਨਾਲ ਕਰਦੇ ਹਾਂ, ਇਹ ਉਹ ਹੁੰਦੀ ਹੈ ਕਿ ਜਾਂ ਫਿਰ ਇਹ ਉਹਨਾਂ ਨਾਲੋਂ ਵੱਖਰੀ ਹੁੰਦੀ ਹੈ। ਸਰ, ਸਮਾਂ ਦੇਣ ਦੇ ਲਈ ਸਭ ਤੋਂ ਪਹਿਲਾਂ ਧੰਨਵਾਦ।
Thank you so much.
ਤਾਂ ਇੱਕ ਵਾਰ ਫਿਰ ਤੋਂ ਚੰਗਾ ਲੱਗਿਆ ਕਿ ਤੁਸੀਂ ਸਾਨੂੰ ਇਹ ਦੱਸਣ ਲੱਗੇ ਹੋ ਨਵੀਂ ਗੇਮ ਦੇ ਬਾਰੇ। ਵੈਸੇ ਤਾਂ ਪੁਰਾਣੀ ਸਾਡੇ ਲਈ ਨਵੀਂ ਹੈ ਜਦੋਂ ਦਾ ਮੈਡਲ ਆਇਆ, ਕਿਉਂਕਿ ਚਰਚਾ ਦੇ ਵਿੱਚ ਚੱਲ ਰਹੀ ਹੈ।
ਬਿਲਕੁਲ ਬਿਲਕੁਲ ਜੀ।
ਇਹ ਜਿਹੜੀ ਸ਼ੂਟਿੰਗ ਹੈਗੀ ਆ, ਬਾਕੀ ਰਾਈਫਲ ਜਾਂ ਪਿਸਟਲਾਂ ਨਾਲੋਂ ਕਿੰਨੀ ਕੁ ਵੱਖਰੀ ਹੈ ਤੇ ਇਹਨੂੰ ਅਸੀਂ ਕਿਵੇਂ ਅੱਗੇ ਆਪਣੇ ਕਰੀਅਰ ਦੇ ਵਿੱਚ ਕਿਵੇਂ ਅਡਾਪਟ ਕਰ ਸਕਦੇ ਹਾਂ?
Thank you ਜੀ। ਪਹਿਲਾਂ ਤਾਂ ਤੁਸੀਂ ਜਿਹੜਾ ਸਾਡੀ PAP ਦੀ ਸ਼ੂਟਿੰਗ ਰੇਂਜ ਦੇ ਵਿੱਚ ਆਏ, thank you so much. ਤੁਸੀਂ ਦੇਖ ਸਕਦੇ ਹੋ ਜਿਵੇਂ ਟਾਰਗੇਟਸ ਲੱਗੇ ਹੋਏ ਨੇ ਸਾਹਮਣੇ, 1 ਤੋਂ ਲੈ ਕੇ 29 ਨੰਬਰ, ਫਿਰ ਇੱਧਰੋਂ 1 ਤੋਂ ਲੈ ਕੇ 5 ਨੰਬਰ। ਇਹ ਸ਼ੂਟਿੰਗ, ਮੈਂ ਥੋੜ੍ਹਾ ਜਿਹਾ ਪਹਿਲਾਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹਾਂਗਾ। ਸ਼ੂਟਿੰਗ ਔਰ ਫਾਇਰਿੰਗ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਹੈ। ਇਹ ਜਿਹੜੀ ਸ਼ੂਟਿੰਗ ਜਿਹਨੂੰ ਆਪਾਂ ਕਹਿੰਦੇ ਆ, ਉਹ ਇਹਨਾਂ ਏਅਰ ਪਿਸਟਲਸ ਨਾਲ ਜਾਂ ਏਅਰ ਰਾਈਫਲਸ ਨਾਲ ਹੁੰਦੀ ਹੈ, ਜਿਹਦਾ ਇਹ ਛੋਟਾ ਛਰਰਾ ਇਹਦਾ ਐਮੂਨੀਸ਼ਨ ਹੈ।
ਓਕੇ।
ਸੋ ਇਹਦੇ ਟਾਰਗੇਟਸ ਤਾਂ ਸਾਹਮਣੇ ਲੱਗੇ ਹੁੰਦੇ। ਜੋ ਆਪਾਂ ਜੇ ਓਲੰਪਿਕ ਸਪੋਰਟਸ ਦੀ ਜਾਂ ਨੈਸ਼ਨਲ ਸਪੋਰਟਸ ਦੀ ਜਾਂ ਸਪੋਰਟਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਵਾਲੀ ਪਿਸਟਲ ਔਰ ਇਹ ਵਾਲੀ ਰਾਈਫਲ ਯੂਜ਼ ਹੁੰਦੀ ਹੈ, ਜਿਹਨੂੰ ਆਪਾਂ ਏਅਰ ਪਿਸਟਲ ਤੇ ਏਅਰ ਰਾਈਫਲ ਕਹਿੰਦੇ ਹਾਂ।
ਓਕੇ।
ਇਸ ਤੋਂ ਇਹ ਅਲੱਗ ਜਿਹੜੀ ਫਾਇਰਿੰਗ ਹੈ, ਉਹਦੇ ਵਿੱਚ ਫਿਰ ਐਕਚੁਅਲ ਪਿਸਟਲਸ, ਐਕਚੁਅਲ ਰਾਈਫਲਸ ਔਰ ਐਕਚੁਅਲ ਬੁਲੇਟਸ ਯੂਜ਼ ਹੁੰਦੀਆਂ ਨੇ।
ਹਾਂ,
ਉਹ ਪੁਲਿਸ, ਪੈਰਾਮਿਲਟਰੀ ਜਾਂ ਆਰਮੀ ਵਾਲੇ ਆਫੀਸਰਸ ਜਿਹੜੇ ਨੇ ਉਹ ਯੂਜ਼ ਕਰਦੇ ਨੇ।
ਉਹ ਯੂਜ਼ ਕਰਦੇ। ਕਿਉਂਕਿ ਇਹ ਚਰਚਾ ਇਸ ਕਰਕੇ ਵੀ ਆਪਾਂ ਕਰ ਰਹੇ ਹਾਂ ਕਿ ਜਿਵੇਂ ਇਹ ਸਕਰੀਨ ਲੱਗੀ ਹੈ ਜਿਵੇਂ ਮੇਰੇ ਵਰਗਾ ਨਵਾਂ ਬੰਦਾ ਹੈ, ਉਹ ਜਦੋਂ ਦੇਖਦਾ ਕਿ ਇਹ ਸ਼ਾਇਦ ਇਹ ਜਿਹੜੀ ਬੁਲਟ ਵੱਜਦੀ ਹੈ ਸਾਹਮਣੇ, ਉਹ ਹਵਾ 'ਚ ਹੈ, ਬਸ ਇੱਕ ਟਾਰਗੇਟ ਜਾਂ ਲੇਜ਼ਰ ਵਾਂਗੂ ਹੈ।
ਜੀ, ਜੀ।
ਤਾਂ ਇੱਕ ਤਾਂ ਆਪਾਂ ਚਲਾ ਕੇ ਵੀ ਦੇਖਦੇ ਹਾਂ ਤੇ ਇੱਕ ਇਹ ਸਮਝਾਓ ਕਿ ਇਹ ਸਾਰੇ ਜਿਹੜੇ ਪੁਆਇੰਟਸ ਬਣੇ ਹੋਏ ਆ ਸਕਰੀਨ ਦੇ ਵਿੱਚ, ਇਹ ਕੀ ਨੇ ਤੇ ਇਹਦੇ ਸੈਂਟਰ ਪੁਆਇੰਟ ਦੇ ਵਿੱਚ ਮਾਰਨ ਨਾਲ ਕਿੰਨੇ ਨੰਬਰ ਮਿਲਦੇ ਨੇ, ਜੇ ਬਾਹਰ ਵੱਜਦਾ ਉਹਦੇ ਨਾਲ ਕਿੰਨੇ ਨੰਬਰ ਮਿਲਦੇ ਨੇ?
ਜੀ, ਇਹਦੇ ਵਿੱਚ ਜਿਹੜੇ ਟਾਰਗੇਟਸ ਨੇ ਉਹ ਦੋ ਤਰ੍ਹਾਂ ਦੇ ਟਾਰਗੇਟ ਸਾਡੇ ਕੋਲ ਇਸ ਰੇਂਜ ਦੇ ਵਿੱਚ ਲੱਗੇ ਹੋਏ ਨੇ। ਜਿਵੇਂ ਉਹ ਤੁਸੀਂ ਦੇਖ ਸਕਦੇ ਹੋ ਗ੍ਰੀਨ ਵਾਲੇ ਟਾਰਗੇਟਸ, ਉਹ ਸਾਰੇ ਮੈਨੂਅਲ ਟਾਰਗੇਟਸ ਨੇ। ਉਹਦੇ ਵਿੱਚ ਆਪਾਂ ਜਦੋਂ ਫਾਇਰਿੰਗ ਕਰਾਂਗੇ ਤਾਂ ਟਾਰਗੇਟ ਤੇ ਕਿੱਥੇ ਜਾ ਕੇ ਲੱਗੀ ਹੈ ਉਹਨੂੰ ਦੇਖਣ ਵਾਸਤੇ ਸਾਨੂੰ ਇੱਕ ਬਟਨ ਪ੍ਰੈਸ ਕਰਨਾ ਪਏਗਾ, ਟਾਰਗੇਟ ਚੱਲ ਕੇ ਤੁਹਾਡੇ ਵੱਲ ਪਾਸ ਆ ਜਾਏਗਾ।
ਠੀਕ ਹੈ।
ਇਹ ਤੇ ਆਪੋਜ਼ਿਟ ਇਹ ਜਿਹੜੇ ਪੰਜ ਟਾਰਗੇਟਸ ਨੇ, ਇਹ ਇਲੈਕਟ੍ਰੋਨਿਕ ਟਾਰਗੇਟਸ ਨੇ।
ਠੀਕ ਹੈ।
ਇਹਦੇ ਵਿੱਚ ਇਹ ਜਿਹੜੀ ਸਕਰੀਨ ਲੱਗੀ ਹੋਈ ਹੈ, ਇਹ ਉਹਦੇ ਨਾਲ ਲਿੰਕਡ ਹੈ ਟਾਰਗੇਟ ਦੇ ਨਾਲ। ਜਦੋਂ ਆਪਾਂ ਉੱਥੇ ਫਾਇਰ ਕਰਾਂਗੇ ਤਾਂ ਉਹ ਜਿਹੜਾ ਤੁਸੀਂ ਬਲੈਕ ਡਾਟ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਸੈਂਟਰ ਦੇ ਵਿੱਚ, ਉਹ ਅੱਗੇ ਸਬ ਡਿਵਾਈਡਡ ਹੈ ਇਸ ਤਰੀਕੇ ਦੇ ਨਾਲ।
ਜੀ।
ਉਹ ਇੱਥੋਂ ਦੂਰੋਂ ਨਹੀਂ ਨਜ਼ਰ ਆ ਰਿਹਾ, ਲੇਕਿਨ ਉਹ ਜਦੋਂ ਆਪਾਂ ਫਾਇਰ ਕਰਦੇ ਹਾਂ ਤਾਂ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਇਹ ਸੈਂਟਰ ਵਾਲਾ ਡਾਟ ਹੈ ਇਹਦੇ ਵਿੱਚ ਮਾਰਨ ਦੀ।
ਜੀ।
ਸੋ ਨੰਬਰਿੰਗ ਜਿਹੜੀ ਉਹਦੀ ਮਾਰਕਿੰਗ ਹੈ ਉਹ ਇਸ ਤਰੀਕੇ ਲਿਖੀ ਹੋਈ ਹੈ, 1 ਤੋਂ ਲੈ ਕੇ 10 ਤੱਕ ਚੱਲਦੀ ਹੈ, 7, 8 ਤੁਹਾਨੂੰ ਦਿਖ ਰਹੇ ਇੱਥੇ। ਔਰ ਜਿੱਦਾਂ ਜਿੱਦਾਂ ਆਪਾਂ ਸੈਂਟਰ ਦੇ ਵਿੱਚ ਨੂੰ ਆਉਂਦੇ ਜਾ ਰਹੇ ਹਾਂ, ਜਿਹਨੂੰ ਆਪਾਂ ਬੁਲਜ਼ ਆਈ ਕਹਿੰਦੇ ਆ, ਉਹ ਨੰਬਰ ਜਿਹੜੇ ਮਾਰਕਸ ਨੇ ਤੁਹਾਡੇ ਵੱਧਦੇ ਜਾਂਦੇ ਨੇ।
ਜੀ, ਮੈਂ ਉਹ ਵੀ ਦੇਖ ਰਿਹਾ ਵੀ ਜਿਵੇਂ ਜਿਹੜੇ ਉਹ ਹੋਲ ਨੇ, ਇੱਕ ਜਿਹੜਾ 3 ਨੰਬਰ ਦਾ ਬਹੁਤ ਬਰੀਕ ਹੈ, 4 ਨੰਬਰ ਦਾ ਥੋੜਾ ਜਿਹਾ ਵੱਡਾ, ਮੈਨੂੰ 5 ਦਾ 4 ਸੇਮ ਲੱਗਦਾ, ਇਹਦਾ ਵੀ ਕੋਈ ਫਰਕ ਹੁੰਦਾ?
ਰਾਈਫਲ ਵਾਲਾ ਹੋਲ ਜਿਹੜਾ ਉਹ ਛੋਟਾ ਹੈ ਜੀ।
ਠੀਕ ਹੈ।
ਅਗਰ ਆਪਾਂ ਰਾਈਫਲ ਨਾਲ ਕਰਨੀ ਹੈ, ਕਿਉਂਕਿ ਉਹ ਵੱਡਾ ਵੈਪਨ ਹੈ, ਤੁਹਾਨੂੰ ਉਹਦੇ ਵਿੱਚੋਂ ਦੇਖਣਾ ਹੈ, ਉਹਦੀ ਸਾਈਡ ਦੇ ਵਿੱਚੋਂ। ਪਿਸਟਲ ਵਾਲਾ ਜਿਹੜਾ ਉਹ ਹੋਲ ਰਿਲੇਟਿਵਲੀ ਵੱਡਾ ਹੈ, ਮਤਲਬ ਸਰਕਲ ਜਿਹੜਾ ਬਲੈਕ ਉਹ ਰਿਲੇਟਿਵਲੀ ਵੱਡਾ ਹੈ।
ਆਪਾਂ ਪ੍ਰੈਕਟੀਕਲੀ ਜੇ ਆਪਾਂ ਚਲਾ ਕੇ ਦਿਖਾਈਏ, ਦਿਖਾ ਸਕਦੇ ਹਾਂ ਹੁਣ?
ਬਿਲਕੁਲ ਦਿਖਾ ਸਕਦੇ ਹਾਂ ਜੀ। ਇੱਕ ਮਿੰਟ ਜ਼ਰਾ ਅਸਿਸਟ ਕਰਿਓ ਜੀ ਮੈਨੂੰ, ਇੱਕ ਮਿੰਟ ਆ ਕੇ।
ਤਾਂ ਆਹ ਦੇਖੋ ਕਿ ਇਹ ਵਾਲੀਆਂ ਗੋਲੀਆਂ ਹੁੰਦੀਆਂ ਨੇ, ਮੈਂ ਆਹ ਦਿਖਾ ਸਕਦਾ ਸਰ, ਰਾਈਫਲ ਦੇ ਵਿੱਚ ਪੈਂਦੀ ਹੈ।
I think
ਜਿਹੜਾ Manu Bhakar ਹੋਣਾ ਨੇ ਗੋਲਡ ਜਿਹੜਾ ਮੈਡਲ ਤਾਂ ਨਹੀਂ ਖੈਰ ਬ੍ਰਾਊਨਸ ਮੈਡਲ ਦੋ ਆਏ ਨੇ, ਉਹ ਇਸ ਗੋਲੀ ਜਿਹੜੀ ਹੈ ਇਹਦੇ ਵਿੱਚ ਪੈਂਦੀ ਹੈ।
ਠੀਕ ਹੈ, ਹਾਂ ਟਾਈਟ ਨਹੀਂ ਥੋੜਾ
ਆਓ ਨਾਲ ਆਪਾਂ ਦੇਖਦੇ ਹਾਂ ਵੀ ਕਿੱਦਾਂ ਪੈਂਦੀ ਹੈ ਤੇ ਕਿੱਦਾਂ ਇਹਨੂੰ ਚਲਾਉਂਦੇ ਨੇ।
ਥੋੜਾ ਜਿਹਾ ਨੀਚੇ ਕਰ ਲਈਏ ਜੀ, ਕਰ ਦਿੰਦੇ ਹਾਂ, ਹੈ ਨਾ।
ਆਹ ਦੇਖੋ ਕਿ ਉਹ ਰਾਈਫਲ ਹੈ, ਨਾਲ ਦੀ ਨਾਲ ਸਰ ਐਕਸਪਲੇਨ ਵੀ ਮੈਨੂੰ ਲੱਗਦਾ ਵੀ ਕਰੀ ਚੱਲਿਓ।
ਇੱਕ ਰਾਈਫਲ ਵਾਲਾ ਵੀ ਔਨ ਕਰ ਦਿਓ ਫਿਰ। ਹਾਂਜੀ ਹਾਂਜੀ।
ਹਾਂ, ਇਹ ਕਿਸ ਤਰੀਕੇ ਨਾਲ ਦੇਖੋ ਕਿ ਤੁਸੀਂ ਇਹ ਤਿਆਰੀ ਜਿਹੜੀ ਹੁੰਦੀ ਹੈ, ਕੋਈ ਤਿਆਰੀ ਐ ਨਹੀਂ ਵੀ ਬਸ ਗੋਲੀ ਪਾਈ ਤੇ ਚਲਾਤੀ, ਇਹ ਉਸ ਤਰੀਕੇ ਦੀ ਨਹੀਂ ਹੁੰਦੀ। ਇਹ ਮੈਨੂੰ ਲੱਗਦਾ ਕਿ ਕਾਫੀ ਇਹਦਾ
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ। ਅੱਛਾ, ਇਹਨੂੰ ਆਪਰੇਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਹੋਰ ਇਹਦੀਆਂ ਕੁਝ ਟੈਕਨੀਕਲ ਚੀਜ਼ਾਂ ਦੱਸਣੀਆਂ ਚਾਹਾਂਗਾ।
ਜੀ।
ਜਦੋਂ ਆਪਾਂ ਫਾਇਰਿੰਗ ਜਾਂ ਸ਼ੂਟਿੰਗ ਦੋਨਾਂ ਦੇ ਵਿੱਚ ਹੀ ਸਾਡੀ ਫਾਇਰ ਮਤਲਬ ਸ਼ੂਟਰ ਦੀ ਅੱਖ, ਇਹਦੇ ਵਿੱਚ ਅਗਰ ਤੁਸੀਂ ਦੇਖੋਗੇ ਤਾਂ ਇਹ ਬੈਕ ਸਾਈਡ you ਦਿਖ ਰਿਹਾ ਤੁਹਾਨੂੰ, ਠੀਕ, back side U, front sight ਤੇ ਟਾਰਗੇਟ, ਇਹ ਚਾਰ ਚੀਜ਼ਾਂ ਨੇ ਟੋਟਲ।
ਜੀ ਜੀ ਜੀ। ਹੂੰ ਜੀ, ਹੂੰ
ਫਾਇਰਰ ਦੀ ਅੱਖ, back side U, front sight ਔਰ ਟਾਰਗੇਟ।
ਜੀ।
ਜਦੋਂ ਇਹ ਚਾਰੋਂ ਇੱਕ ਲਾਈਨ ਦੇ ਵਿੱਚ ਨੇ ਤਾਂ ਉਹਨੂੰ ਆਪਾਂ ਕਹਿੰਦੇ ਆ ਸਾਈਟ ਪਿਕਚਰ।
ਓਕੇ।
ਠੀਕ। ਔਰ ਜਦੋਂ ਫਾਇਰਰ ਦੀ ਆਈ, ਬੈਕ ਸਾਈਡ you ਔਰ ਇਹ ਫਰੰਟ ਸਾਈਟ, ਇਹ ਤਿੰਨੋਂ ਜਦੋਂ ਆਪਾਂ ਕਾਊਂਟ ਕਰਦੇ ਹਾਂ ਇੱਕ line, that is called sight alignment.
ਹੂੰ ਹੂੰ
ਤੋ ਇਹ ਸਹੀ ਫਾਇਰਿੰਗ ਵਾਸਤੇ ਜਿਹੜਾ ਮਤਲਬ ਟਾਰਗੇਟ ਤੇ ਲੱਗੇ ਜਾ ਕੇ ਉਹਦਾ ਫਾਇਰ ਜਾਂ ਸ਼ੂਟ ਜਿਹੜਾ ਉਹਨੇ ਕੀਤਾ ਹੈ, ਉਹਦੇ ਵਾਸਤੇ ਸਾਈਟ ਅਲਾਈਨਮੈਂਟ ਦੀ ਜ਼ਿਆਦਾ ਇੰਪੋਰਟੈਂਸ ਹੈ ਰਾਦਰ then site picture.
ਹੂੰ ਠੀਕ ਹੈ, ਹੂੰ
ਉਹਦਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਆਪਾਂ ਇਹਦੇ 'ਤੇ ਨਿਸ਼ਾਨਾ ਲੈਣਾ ਹੈ ਤਾਂ ਬੈਕ ਸਾਈਡ you ਦੇ ਵਿੱਚੋਂ ਫਰੰਟ ਸਾਈਡ ਨੂੰ ਪੈਰਲਲ ਕਰਦੇ ਹੋਏ ਅੱਖ ਦੇ ਇਹ ਜਿਹੜੀ, ਹਾਂ, ਔਰ ਉਸ ਤੋਂ ਬਾਅਦ ਟਾਰਗੇਟ, ਔਰ ਫਾਇਰ ਤੋਂ ਕਰਨ ਤੋਂ ਜਸਟ ਮਤਲਬ ਜਸਟ ਪਹਿਲਾਂ ਤੁਹਾਡਾ ਫੋਕਸ ਜਿਹੜਾ ਹੈ ਉਹ ਇਸ ਫਰੰਟ ਸਾਈਡ 'ਤੇ ਹੋਣਾ ਚਾਹੀਦਾ, ਨਾ ਕਿ ਟਾਰਗੇਟ ਦੇ ਉੱਤੇ।
ਜੀ, ਹੂੰ ਤਾਂ ਟਾਰਗੇਟ। ਹੂੰ
ਤਾਂ ਤੁਹਾਡਾ ਟਾਰਗੇਟ 'ਤੇ ਬਿਲਕੁਲ ਡਾਟ ਜਾ ਕੇ ਲੱਗੇਗਾ।
ਇੱਕ ਮੇਰਾ ਵੀ ਦੋਸਤ ਹੈ ਸ਼ੂਟਰ, ਉਹ ਵੀ ਮੈਨੂੰ ਇਦਾਂ ਸਮਝਾਇਆ ਉਹਨੇ, ਕਹਿੰਦਾ ਵੀ ਜਦੋਂ ਨੱਪਣ ਲੱਗਣਾ ਹੈ ਨਾ ਘੋੜਾ, ਚਲੋ ਮੈਂ ਹੁਣ ਪੰਜਾਬੀ, ਤਾਂ ਆਪਣਾ ਸਾਹ ਵੀ ਰੋਕ ਲੈਣਾ।
ਜੀ ਜੀ ਜੀ, ਬਿਲਕੁਲ ਸਹੀ ਗੱਲ ਹੈ। ਦੇਖੋ, ਸਾਹ ਦੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਣਾ ਇਹਨੂੰ, ਔਰ ਇਹਨਾਂ ਜਿਹੜੇ ਇਹ ਵੈਪਨਸ ਨੇ, ਮਤਲਬ ਜਿਹੜੇ ਆਹ ਏਅਰ ਵੈਪਨਸ ਨੇ, ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਸਾਹ ਨਾਲ।
ਹਾਂ। ਹੂੰ ਅੱਛਾ।
ਤੁਸੀਂ ਖੁਦ ਦੇਖੋ, ਅਗਰ ਮੰਨ ਲਓ ਹੁਣ ਆਹ ਇੱਥੇ ਪਿਆ ਔਰ ਮੰਨ ਲਓ ਨੱਪਣ ਲੱਗੇ, ਅਗਰ ਮੈਂ ਸਾਹ ਲੈ ਲਿਆ ਤਾਂ ਹਲਕਾ ਜਿਹਾ ਹਿਲ ਗਿਆ, ਇੰਨਾ ਕੁ ਵੀ ਹਿਲ ਗਿਆ ਤਾਂ ਉਹ ਬਾਹਰ ਹੋ ਜਾਣਾ।
ਹੂੰ ਹਾਂ, ਹਲਕਾ। ਅੱਛਾ, ਚਲੋ ਲਾਓ ਨਿਸ਼ਾਨਾ ਫਿਰ ਆਪਾਂ ਦੇਖੀਏ ਵੀ ਤੁਸੀਂ ਮੈਨੂੰ ਲੱਗਦਾ ਕਾਫੀ ਦੇਰ ਬਾਅਦ ਅੱਜ ਫੜੀ ਹੋਊਗੀ ਇਹ ਵਾਲੀ ਤਾਂ।
ਜਾਓ ਜੀ। ਬਿਲਕੁਲ ਬਿਲਕੁਲ ਜੀ, ਜਨਰਲੀ ਨਹੀਂ ਆਉਂਦੇ ਆਪਾਂ ਇਧਰਲੇ ਪਾਸੇ ਨੂੰ।
ਹਾਂ, ਤੇ ਅੱਜ ਫਿਰ ਆਪਾਂ ਇਹ ਵੀ ਚੈੱਕ ਕਰ ਲੈਂਦੇ ਆ ਕਿ ਸਰ ਦਾ ਨਿਸ਼ਾਨਾ ਕਿੰਨਾ ਕੁ ਪਹਿਲਾਂ ਵਾਂਗੂ ਹੈ ਕਿ ਜਾਂ ਇੱਧਰ ਉੱਧਰ ਹੋ ਗਿਆ।
ਤੇ ਆਇਆ ਨਾ, let's ਸੀ ਜੀ, ਵਾਸ਼ ਆਊਟ,
ਅੱਛਾ, ਇਹ ਆਪਣਾ ਬਾਹਰ ਹੋ ਗਿਆ ਜੀ।
ਬਾਹਰ ਹੋ ਗਿਆ। ਉਸ ਜਿਹੜਾ ਬਲੈਕ ਸਰਕਲ ਹੈ ਉਹਦੇ ਵਿੱਚੋਂ ਬਾਹਰ ਹੋ ਗਿਆ।
ਹਾਂ, ਓਕੇ।
ਸੋ ਇਹੀ ਪ੍ਰੈਕਟਿਸ ਹੈ ਜਿਹੜੀ ਪਲੇਅਰ ਜਦੋਂ ਸਟਾਰਟ ਕਰਦੇ ਨੇ ਤਾਂ ਸਟਾਰਟ ਕਰਦੇ ਫਿਰ ਉਹ ਅੱਗੇ ਅੱਗੇ ਆਪਣਾ ਲੈਵਲ ਜਦੋਂ ਵਧਾਉਂਦੇ ਨੇ ਤਾਂ ਉਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਸੈਂਟਰ ਵਾਲਾ ਬਲੈਕ ਡਾਟ ਹੈ ਇਹਦੇ ਵੱਲ ਨੂੰ ਆਉਣਾ ਹੈ ਆਪਾਂ ਬਾਹਰੋਂ।
ਹੂੰ ਹੂੰ ਜੀ, ਇਹਦੇ ਵੱਲ ਨੂੰ ਆਉਣਾ। ਹਾਂ, ਤੇ ਜੇ ਉੱਥੇ, ਹਾਂ, ਇੱਕ ਟਰਾਈ ਹੋਰ ਲੈ ਲੈਂਦੇ ਆ।
ਇੱਕ ਟਰਾਈ ਆਪਾਂ ਹੋਰ ਲੈਂਦੇ।
ਤੇ ਇਹਦੇ ਲਈ ਸਰ ਫਿਰ ਮੈਨੂੰ ਲੱਗਦਾ ਕਿ ਮੈਡੀਟੇਸ਼ਨ ਵਗੈਰਾ ਕਿ ਜਾਂ ਫਿਜ਼ੀਕਲੀ ਵੀ ਪ੍ਰੈਕਟਿਸ ਚਾਹੀਦੀ ਹੁੰਦੀ ਹੋਊਗੀ?
ਦੋਨੋਂ ਚੀਜ਼ਾਂ ਜੀ, ਤੁਹਾਡੇ ਜਿਹੜਾ ਮਸਲ ਗਰੁੱਪ ਹੈ ਉਹ ਵੀ ਉਸ ਤਰੀਕੇ ਅਲਾਈਨ ਚਾਹੀਦਾ ਹੈ ਸ਼ੂਟਿੰਗ ਵਾਸਤੇ ਕਿ ਰਿਲੈਕਸਡ ਹੋਵੇ, ਤੁਹਾਡੀ ਬਾਂਹ ਰਿਲੈਕਸਡ ਹੋਵੇ, ਸ਼ੋਲਡਰ ਰਿਲੈਕਸਡ ਹੋਵੇ, ਐਲਬੋ।
ਜੀ
ਦੇਖੋ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫੜਿਆ ਹੋਇਆ, ਆਪਣਾ ਆ ਵੀ ਜੁਆਇੰਟ ਹਰਕਤ ਦੇ ਵਿੱਚ ਹੈ, ਆ ਵੀ ਜੁਆਇੰਟ ਹਰਕਤ ਦੇ ਵਿੱਚ ਸੋ ਜੁਆਇੰਟ ਤੇ weight ਨਾ ਲਿਆ ਕੇ ਉਹਨੂੰ ਹਲਕਾ ਜਿਹਾ ਰਿਲੈਕਸ ਰੱਖਣਾ ਤਾਂ ਹੀ weight muscle ਦੇ ਉੱਤੇ ਰਹੇ।
ਜੀ। ਹਾਂ,
ਜੁਆਇੰਟ ਤੇ ਕਰਾਂਗੇ ਤਾਂ ਫਿਰ ਉਹਦੇ ਹਿੱਲਣ ਦੇ ਚਾਂਸਸ
ਹਿੱਲਣ ਦੇ ਚਾਂਸ ਜ਼ਿਆਦਾ ਨੇ, ਬਿਲਕੁਲ।
ਸੋ ਇਹ ਵੈਸੇ ਤਾਂ ਇਹਦੇ ਵਿੱਚ ਝਟਕਾ ਨਹੀਂ ਹੈ, ਲੇਕਿਨ ਜਦੋਂ ਆਪਾਂ ਸ਼ੂਟਿੰਗ ਤੋਂ ਫਾਇਰਿੰਗ ਵੱਲ ਜਾਂਦੇ ਹਾਂ ਤਾਂ ਉਹ ਵੈਪਨ ਝਟਕਾ ਵੀ ਮਾਰਦਾ ਫਿਰ।
ਬਿਲਕੁਲ।
ਮੰਨ ਲਓ ਜੇ ਆਪਾਂ ਹੁਣ ਇਹੀ ਪਿਸਟਲ, ਐਕਚੁਅਲ ਪਿਸਟਲ ਲੈ ਕੇ ਫਾਇਰ ਕਰਾਂਗੇ ਤਾਂ ਉਹਨੇ ਇੱਕ ਝਟਕਾ ਵੀ ਦੇਣਾ, ਉਹਨੂੰ ਵੀ ਅਬਜ਼ੌਰਬ ਕਰਨਾ ਹੱਥ ਦੇ ਵਿੱਚ। ਸੋ ਉਹ ਇਸ ਤੋਂ ਵੀ ਜ਼ਿਆਦਾ ਫਿਰ ਉਹ ਔਖਾ ਹੋ ਜਾਂਦਾ ਜਿੱਦਾਂ ਕਹਿ ਲਓ।
ਤਾਂ ਇੱਕ ਹੋਰ ਟਰਾਈ ਕਰਦੇ ਹਾਂ ਆਪਾਂ। ਤੁਹਾਡੀ ਪ੍ਰੈਕਟਿਸ ਨਹੀਂ, ਉਹ ਮੈਂ ਅੱਗੇ ਦੇਖ ਰਿਹਾ ਵੀ ਤੁਹਾਡੇ ਕੋਲ ਹਿੱਲ ਵੀ ਰਹੀ ਹੈ, ਕਿਉਂਕਿ ਇਹ ਤਾਂ ਪ੍ਰੈਕਟਿਸ ਗੇਮ ਹੈ ਸਾਰੀ।
ਜੀ, ਡੈਫੀਨੇਟਲੀ ਜੀ, ਡੈਫੀਨੇਟਲੀ।
ਹਾਂ।
ਔਰ ਇਹ ਜਿਹੜੀ ਬਹੁਤ ਜ਼ਿਆਦਾ ਸੈਂਸਿਟਿਵ ਗੇਮ ਹੈ, ਜਿਹੜੀ ਸਪੋਰਟ ਹੈ ਇਹ ਸ਼ੂਟਿੰਗ ਵਾਲੀ, this is very very sensitive.
ਅੱਛਾ, ਇਹ ਥੋੜੀ ਗਨ ਵੀ ਬਾਕੀ ਗੰਨਾਂ ਨਾਲੋਂ ਵੱਖਰੀ ਹੈ, ਥੋੜਾ ਦੱਸਿਓ ਕਿ ਇਹ ਗੋਲੀ ਕਿੱਦਾਂ ਇਹਦੇ ਅੰਦਰ ਜਿਹੜਾ ਸ਼ਰਾ ਪੈਂਦਾ।
ਹਾਂਜੀ। ਇਹਦਾ ਆਹ ਹੈ ਜੀ ਬੈਰਲ ਇਹਦੇ ਅੰਦਰ। ਸੋ ਇਹ ਜਿਹੜਾ ਆਪਾਂ ਇਹਦਾ ਐਮੂਨੀਸ਼ਨ ਹੈ, ਇਹ ਇੰਨਾ ਕੁ ਐਮੂਨੀਸ਼ਨ ਹੈ ਬਸ ਇੰਨਾ।
ਜੀ।
ਸੋ ਇਹਨੂੰ ਇਸ ਪਾਸਿਓਂ ਆਪਾਂ ਇਸ ਦੇ ਵਿੱਚ ਇਸ ਤਰੀਕੇ ਪਾ ਦਿੰਦੇ ਹਾਂ ਔਰ ਇਹਨੂੰ ਫਿਰ ਲੌਕ ਕਰ ਦਿੰਦੇ ਹਾਂ। Now this is cocked.
lock ਕਰ ਦਿੰਦੇ। Okay.
ਸੋ ਇਹ ਹੁਣ ਰੈਡੀ ਹੋ ਗਈ ਹੈ ਫਾਇਰ ਵਾਸਤੇ।
ਇਹਦੇ ਵਿੱਚ ਵੀ ਸਰ ਮੈਨੂੰ ਲੱਗਦਾ ਕਿ ਮਾਡਲ ਕਈ ਤਰ੍ਹਾਂ ਦੇ ਆਉਂਦੇ ਹੋਣਗੇ, ਜਿਵੇਂ ਸਰ ਦੱਸਣ ਵੀ ਦੇ ਸੀਗੇ ਵੀ ਮਨੂ ਹੋਣਾ ਨੇ ਉਹ ਜਿਹੜੀ ਯੂਜ਼ ਕੀਤੀ, ਅਲੱਗ-ਅਲੱਗ ਮਾਡਲ।
ਹਾਂਜੀ, ਅਲੱਗ-ਅਲੱਗ ਕੰਪਨੀਜ਼ ਨੇ ਜਿਹੜੀਆਂ ਇਹ ਆਪਣਾ ਪਿਸਟਲਸ ਜਾਂ ਏਅਰ ਰਾਈਫਲਸ ਮੈਨੂਫੈਕਚਰ ਕਰਦੀਆਂ ਨੇ।
ਹੂੰ ਹੂੰ
ਤਾਂ ਫਿਰ ਜਿੱਦਾਂ ਹੁਣ Manu Bhakar ਉਹਨਾਂ ਨੇ ਜਿਹੜੀ ਕੰਪਨੀ ਯੂਜ਼ ਕੀਤੀ ਹੋਏਗੀ ਪਿਸਟਲ, ਉਹ ਡੈਫੀਨੇਟਲੀ ਉਸ ਕੰਪਨੀ ਦੀਆਂ ਸੇਲਸ ਉਸ ਹਿਸਾਬ ਨਾਲ ਇਨਕਰੀਜ਼ ਹੋਈਆਂ ਹੋਣਗੀਆਂ ਫਿਰ।
ਹੂੰ ਹਾਂ, ਠੀਕ ਹੈ। ਤੇ ਇਹ ਜਿਹੜੇ PAP ਦੇ ਵਿੱਚ ਸ਼ੂਟਿੰਗ ਰੇਂਜ ਹੈਗੀ ਹੈ, ਠੀਕ ਹੈ, ਪੰਜਾਬ ਪੁਲਿਸ ਦੇ ਜਵਾਨ ਤਾਂ ਇੱਥੇ ਪ੍ਰੈਕਟਿਸ ਕਰਦੇ ਹੀ ਨੇ, ਪਲੇਅਰ ਕਰਦੇ ਨੇ, ਸਾਡੇ ਵਰਗੇ ਆਮ ਬੰਦੇ ਵੀ ਕਰ ਸਕਦੇ ਨੇ ਇੱਥੇ ਪ੍ਰੈਕਟਿਸ?
ਜੀ। ਹਾਂਜੀ, ਇਹ ਸਾਡਾ ਮਤਲਬ PAP ਦੇ ਅੰਦਰ ਜਿਹੜੀ ਸ਼ੂਟਿੰਗ ਰੇਂਜ ਹੈ, ਇਹਦਾ ਇੱਕ ਸ਼ੂਟਿੰਗ ਕਲੱਬ ਬਣਾਇਆ ਹੋਇਆ ਆਪਾਂ, ਉਹ ਸੁਸਾਇਟੀ ਬਣੀ ਹੋਈ ਹੈ।
ਓਕੇ, ਆਜੋ ਆਪਾਂ ਚੱਲਦੇ ਨਾਲ ਨਾਲ।
ਸੋ ਹਾਂਜੀ, ਸੋ ਉਸ ਕਲੱਬ ਦੇ ਵਿੱਚ ਜਿਹੜੇ ਪ੍ਰਾਈਵੇਟ ਇੰਡੀਵਿਜੂਅਲਸ ਨੇ, ਉਹ ਵੀ ਆ ਕੇ ਆਪਣੀ ਮੈਂਬਰਸ਼ਿਪ ਐਨਰੋਲ ਕਰ ਸਕਦੇ ਆ ਤੇ then ਉਹ ਇੱਥੇ ਆ ਕੇ ਪਾਰਟਿਸਿਪੇਟ ਕਰ ਸਕਦੇ, ਆਪਣੀ ਪ੍ਰੈਕਟਿਸ ਕਰ ਸਕਦੇ।
ਹੂੰ ਹੂੰ ਓਕੇ, ਇਹ ਜਿਹੜਾ ਰਾਈਫਲ ਦੇ ਨਾਲ ਚਲਾਉਣਾ, ਇਹ ਉਹਦੀ ਜਿਹੜੀ ਡਰੈਸ ਹੈਗੀ ਹੈ?
ਜੀ। ਇਹ ਸੂਟ ਹੈ ਜੀ ਉਹਦਾ ਸ਼ੂਟਿੰਗ ਵਾਸਤੇ।
ਓਕੇ,
ਇਹਦਾ ਪਰਪਸ ਇਹ ਹੁੰਦਾ ਵੀ ਬਾਡੀ ਤੁਹਾਡੀ ਅਨਨੈਸੈਸਰੀ ਮੂਵਮੈਂਟ ਬਾਡੀ ਦੀ ਨਾ ਹੋਵੇ, ਕਿਉਂਕਿ ਉਹ ਰਾਈਫਲ ਹੋਰ ਸੈਂਸਿਟਿਵ ਹੋ ਜਾਂਦੀ ਹੈ ਤੇ ਔਰ ਉਹ ਕੁਛ ਉਸ ਤੋਂ ਡਿਸਟੈਂਸ ਵੀ ਵੱਧ ਜਾਂਦਾ ਜਿਵੇਂ, ਤਾਂ ਉਹਦੇ ਨਾਲ ਫਿਰ ਅਗਰ ਮਾੜਾ ਜਿਹਾ ਵੀ ਤੁਹਾਡੀ ਬਾਡੀ ਦੇ ਵਿੱਚ ਵਾਈਬ੍ਰੇਸ਼ਨ ਹੁੰਦੀ ਹੈ ਤਾਂ ਤੁਹਾਡਾ ਨਿਸ਼ਾਨਾ ਜਿਹੜਾ ਉਹ ਫਿਰ ਖੁੰਝ ਜਾਂਦਾ।
ਠੀਕ ਹੈ। ਹੂੰ ਹੂੰ ਜੀ, ਨਿਸ਼ਾਨਾ ਚੁੱਕ ਸਕਦਾ। ਤਾਂ ਇਹ ਮੈਨੂਅਲ ਨੇ ਸਰ ਫਿਰ?
ਇਹ ਮੈਨੂਅਲ ਟਾਰਗੇਟਸ ਨੇ ਜੀ।
ਹੂੰ
ਇਹ ਜਿਵੇਂ ਮੰਨ ਲਓ ਹੁਣ ਇਸੇ ਟਾਰਗੇਟ 'ਤੇ ਆਪਾਂ ਲਾਉਣਾ, ਤਾਂ ਇਹਦੇ ਵਿੱਚ ਵੇਟ, ਦੇਖੋ ਸ਼ੀਟ ਲਿਆਓ ਉਹਦਾ, ਟਾਰਗੇਟ ਸ਼ੀਟ।
ਜੀ। ਟਾਰਗੇਟ ਸ਼ੀਟ ਇੱਧਰ ਪਈ ਹੋਣੀ।
ਸੋ ਇਹ ਟਾਰਗੇਟ ਸ਼ੀਟ ਹੈ, ਇਹਨੂੰ ਆਪਾਂ ਇਹਦੇ ਵਿੱਚ ਇਸ ਤਰੀਕੇ ਫਿੱਟ ਕਰ ਦਿੰਦੇ ਹਾਂ।
ਓਕੇ,
ਸੋ ਜੋ ਆਪਾਂ ਨੂੰ ਉੱਥੇ ਇਲੈਕਟ੍ਰੋਨਿਕਲੀ ਦਿਖ ਰਿਹਾ ਉਹ ਬਲੈਕ ਟਾਰਗੇਟ ਜਿਹੜਾ, ਉਹ ਇਹਦੇ ਵਿੱਚ ਕੋਈ ਗੱਲ ਨਹੀਂ, ਨੋ ਇਸ਼ੂਸ।
ਹਾਂ, ਤੇ ਇਹ ਜਦੋਂ ਜਿੰਨੇ ਇੱਥੇ ਪ੍ਰੈਕਟਿਸ ਕਰਨੀ ਆ ਤਾਂ ਉਹ ਫਿਰ ਆਪਣੇ ਮਰਜ਼ੀ ਦੇ ਹਿਸਾਬ ਨਾਲ ਕਿ ਜਾਂ ਇਹਦੀ ਵੀ ਮੈਂਬਰਸ਼ਿਪ ਦਾ ਵੀ ਫਰਕ ਹੋਊਗਾ ਵੀ?
ਨਹੀਂ, ਮੈਂਬਰਸ਼ਿਪ ਕੋਈ ਨਹੀਂ। ਉਹ ਤਾਂ ਫਿਰ ਜਿੱਦਾਂ ਜਿਹੜੇ ਥੋੜ੍ਹੇ ਜਿਹੇ ਹਾਇਰ ਲੈਵਲ ਤੇ ਚਲੇ ਜਾਂਦੇ ਆ, ਉਹਨੂੰ ਫਿਰ ਇਲੈਕਟ੍ਰੋਨਿਕ ਟਾਰਗੇਟ ਤੇ ਆ ਜਾਂਦੇ। ਅਦਰਵਾਈਜ਼ ਜਿਹੜੀ ਰੂਟੀਨ ਦੀ ਹੈ ਪ੍ਰੈਕਟਿਸ ਉਹ ਕੋਈ ਨਵਾਂ ਜਿਹੜਾ ਬੰਦਾ ਆਇਆ, ਉਹ ਨੈਚੁਰਲੀ ਉਹਨੂੰ ਪਹਿਲਾਂ ਇੱਥੇ ਹੀ ਕਰਾਈ ਦੀ ਫਿਰ।
ਇਸੇ ਗਨ ਦੇ ਨਾਲ, ਮਤਲਬ ਜਿਹੜੀ ਗਨ
ਇਸੇ ਪਿਸਟਲ ਨਾਲ, ਇਸੇ ਗਨ ਦੇ ਨਾਲ। ਸੋ ਫਾਇਰ ਕਰਕੇ ਬੇਸਿਕਲੀ ਉਹ ਤੇ ਦੇਖਣ ਵਾਸਤੇ ਕਿ ਕਿੱਥੇ ਲੱਗਾ, then ਫਿਰ ਅਸੀਂ ਟਾਰਗੇਟ ਨੂੰ ਆਪਣੇ ਕੋਲ ਰਿਕਾਲ ਕਰ ਲਈਦਾ ਇੱਥੇ। ਸੋ ਉਹਦੇ 'ਚ ਫਿਰ ਇੱਥੇ ਸ਼ੀਟ ਦੇ ਵਿੱਚ ਦੇਖੀਦਾ ਵੀ ਕਿੱਥੇ ਲੱਗਿਆ ਟਾਰਗੇਟ।
ਕਿੱਥੇ ਲੱਗਿਆ।
ਆ ਦੇਖੋ, ਇਹਦੇ ਵਿੱਚ ਮਾਰਕਿੰਗ ਤੁਹਾਨੂੰ ਸਾਫ਼ ਦਿਖ ਰਹੀ ਹੋਏਗੀ, 1 ਨੰਬਰ ਤੋਂ ਲੈ ਕੇ 8 ਤੱਕ ਦਿਖ ਰਹੀ ਹੈ, 9 ਔਰ 10 ਸੋ ਇਹ ਇਹਦੀ ਮਾਰਕਿੰਗ ਸਕੀਮ ਹੈ।
ਠੀਕ ਹੈ। ਤਾਂ ਇਹਦੇ ਵਿੱਚ ਸਰ ਫਿਰ ਆਪਣੇ PAP ਤੋਂ ਕੋਈ ਬੱਚੇ ਗਏ ਨੇ, ਅੱਗੇ ਵਧੇ ਨੇ?
ਸਾਡੇ ਪੰਜਾਬ ਪੁਲਿਸ ਦੇ ਵਿੱਚ ਇੱਕ ਸਬ ਇੰਸਪੈਕਟਰ ਅੰਜੁਮ ਮੋਦਗਿਲ ਹੈ ਜੀ। ਉਹ ਵੀ ਇੱਥੇ ਪੈਰਿਸ ਓਲੰਪਿਕਸ ਦੇ ਵਿੱਚ ਵੀ ਪਾਰਟਿਸਿਪੇਟ ਕਰਨ ਗਈ ਹੈ। ਹਜੇ ਉੱਥੇ ਹੀ ਹੈ, ਤਾਂ ਜੋ ਵੀ ਉਹਦੀ ਕਾਰਗੁਜ਼ਾਰੀ ਹੋਏਗੀ ਉਹ ਫਿਰ ਬਾਅਦ ਦੇ ਵਿੱਚ ਦੱਸਾਂਗੇ। ਅਦਰਵਾਈਜ਼ ਉਹ she is international Olympian level shooter.
ਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਮੈਂਬਰਸ਼ਿਪ ਜਾਂ ਫਿਰ ਜਿਹੜੇ ਇੱਧਰ ਨੂੰ ਰੁਝਾਨ ਵਧਿਆ ਹੋਊਗਾ ਬੱਚਿਆਂ ਦਾ?
ਨਹੀਂ, ਡੈਫੀਨੇਟਲੀ। ਦੇਖੋ, ਇਹ ਇੱਕ ਨੈਚੁਰਲ ਇਨਸਟਿੰਕਟ ਹੈ, ਹੈ ਨਾ? ਜਦੋਂ ਆਪਾਂ ਜਿਹੜੀ ਚੀਜ਼ ਦੇਖਦੇ ਹਾਂ ਕਿ ਟੀਵੀ ਦੇ ਉੱਤੇ ਜਾਂ ਇੰਟਰਨੈਸ਼ਨਲ ਅਰੀਨਾ ਦੇ ਉੱਤੇ ਕੋਈ ਚੀਜ਼ ਚੱਲ ਰਹੀ ਹੈ, ਜਿੱਦਾਂ ਹੁਣ ਅੱਜ ਕੱਲ੍ਹ ਸ਼ੂਟਿੰਗ ਦਾ ਕਾਫੀ ਚੱਲ ਰਿਹਾ, Manu Bhakar ਉਹਨਾਂ ਦੇ ਕਰਕੇ ਕ੍ਰੇਜ਼ ਹੋ ਗਿਆ, ਤਾਂ ਉਸ ਟਾਈਮ ਦੇ ਵਿੱਚ ਡੈਫੀਨੇਟਲੀ ਪੇਰੈਂਟਸ ਦੇ ਫੋਨ ਇਹਨਾਂ ਨੂੰ, ਸਾਡੇ ਇੰਚਾਰਜ ਸਾਹਿਬ ਨੂੰ ਆਉਂਦੇ ਨੇ, ਜਿਹੜੇ ਸ਼ੂਟਿੰਗ ਕਲੱਬ ਦੇ ਇੰਚਾਰਜ ਨੇ, ਕਿ ਸਾਡੇ ਬੱਚਿਆਂ ਨੂੰ ਤੁਸੀਂ ਇਨਰੋਲ ਕਰ ਲਓ। ਔਰ ਕਈ ਵਾਰੀ ਤਾਂ ਉਹ ਮਜ਼ਾਕ ਦੇ ਵਿੱਚ ਇਹ ਮੈਨੂੰ ਦੱਸ ਰਹੇ ਸੀਗੇ ਵੀ ਕਈ ਵਾਰੀ ਪੇਰੈਂਟਸ ਕਹਿੰਦੇ ਨੇ ਵੀ ਦੱਸੋ, ਅਸੀਂ ਬੱਚਾ ਕੱਲ੍ਹ ਲੈ ਕੇ ਆ ਰਹੇ ਹਾਂ, ਤੁਸੀਂ ਉਹਨੂੰ ਕਿਸ ਲੈਵਲ ਤੇ ਪਾਰਟਿਸਿਪੇਟ ਕਰਾਓਗੇ? ਸੋ ਉਹ ਹਰ ਪੇਰੈਂਟ ਦਾ ਇਹ ਡ੍ਰੀਮ ਹੁੰਦਾ ਕਿ ਉਹਨਾਂ ਦਾ ਬੱਚਾ ਵੀ ਕਿਤੇ ਇੰਟਰਨੈਸ਼ਨਲ ਅਰੀਨਾ ਤੇ ਜਾ ਕੇ ਕੋਈ ਪਾਰਟਿਸਿਪੇਸ਼ਨ ਕਰੇ।
ਅਸੀਂ ਤੁਹਾਨੂੰ
ਪਰ ਇਹ ਸਪੋਰਟ ਜਿਹੜੀ ਹੈ ਬਹੁਤ ਜ਼ਿਆਦਾ, ਵੈਸੇ ਤਾਂ ਹਰ ਸਪੋਰਟ ਡੈਡੀਕੇਸ਼ਨ ਮੰਗਦੀ ਹੈ, ਪਰ ਇਹ ਜਿਵੇਂ ਤੁਸੀਂ ਸ਼ੁਰੂ 'ਚ ਗੱਲ ਕੀਤੀ ਸੀ ਵੀ ਮੈਡੀਟੇਸ਼ਨ ਔਰ ਤੁਹਾਡੀ ਐਕਸਰਸਾਈਜ਼, ਇਹ ਤੁਹਾਡੇ ਮਾਈਂਡ ਨੂੰ ਵੀ ਬਿਲਕੁਲ ਕਾਮ ਕਰਨਾ ਪੈਂਦਾ ਇਸ ਸਪੋਰਟ ਵਾਸਤੇ।
ਤੁਸੀਂ ਕਿਹੜੇ ਸੰਨ 'ਚ ਕਰਦੇ ਰਹੇ ਹੋ ਸ਼ੂਟਿੰਗ?
ਸ਼ੂਟਿੰਗ ਐਜ਼ ਸੱਚ ਇਹ ਵਾਲਾ ਤਾਂ ਮੈਂ ਪ੍ਰੋਫੈਸ਼ਨਲੀ ਨਹੀਂ ਕਦੇ ਵੀ ਕੀਤਾ, because ਸਾਡੀ ਜਿਹੜੀ ਟ੍ਰੇਨਿੰਗ ਹੈ ਉਹਦੇ ਵਿੱਚ ਅਸੀਂ ਫਾਇਰਿੰਗ ਪ੍ਰੈਕਟਿਸ ਕਰਦੇ ਹਾਂ।
ਉਹਦੇ 'ਚ ਤਾਂ
ਲਾਈਕ ਐਜ਼ ਪੁਲਿਸ ਆਫੀਸਰ ਜਿਹੜਾ ਐਕਚੁਅਲ ਵੈਪਨਸ ਨੇ, ਉਹਦੇ ਵਿੱਚ ਉਹਨਾਂ ਦੇ ਐਮੂਨੀਸ਼ਨ ਦੇ ਨਾਲ ਉਹ ਅਸੀਂ ਫਾਇਰਿੰਗ ਪ੍ਰੈਕਟਿਸ ਕਰਦੇ ਹਾਂ। ਸਾਡੇ ਕੋਲ ਉਹ ਵੀ ਇੱਕ ਰੇਂਜ, ਫਾਇਰਿੰਗ ਰੇਂਜ ਵੀ ਹੈ ਇੱਥੇ।
ਉਹ ਵੀ ਆਪਾਂ ਦਿਖਾਉਂਦੇ ਆ ਜੀ। ਤਾਂ ਠੀਕ ਹੈ ਸਰ, ਇਹਦੇ ਲਈ ਤੁਸੀਂ ਜਿੰਨੀ ਜਾਣਕਾਰੀ ਦਿੱਤੀ, ਮੈਨੂੰ ਲੱਗਦਾ ਕਿ ਕਈਆਂ ਲਈ ਨਵੀਂ ਹੋਏਗੀ, ਸਾਡੇ ਲਈ ਤਾਂ ਸਾਰੀ ਨਵੀਂ ਸੀਗੀ। ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ। ਤਾਂ ਇਹ ਨੇ DIG ਇੰਦਰਪ੍ਰੀਤ ਸਿੰਘ, ਅਸੀਂ PAP ਦੇ ਸ਼ੂਟਿੰਗ ਰੇਂਜ ਦੇ ਵਿੱਚ ਆ। ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਸਾਰੀਆਂ